ਸਵਾਲੀਆ ਭਾਈ ਜੀ ਜੈ ਜਵਾਹਰ ਸਵਾਲੀਆ ਭਾਈ ਜੀ ਜੈ ਜਵਾਹਰ ਭਾਈ ਜੀ ਜੈ ਜਵਾਹਰ ਸ਼੍ਰੋਮਣੀ ਕਾਦੀ ਦਲ ਜੈ ਜਵਾਹਰ ਆਓ ਆਓ ਜਲਾਈਆ ਯਾਰ ਭਾਈ ਸਾਰਾ ਸਾਰਾ ਬੋਲ ਕਰਕੇ ਪਾ ਪਿਛਲੇ ਹੋ ਗਏ ਤੇ ਅਗਲੇ ਵੀ ਹੋਣਗੇ ਹੁਣ ਅਸੀਂ ਸੇਧ ਦੇਣੀ ਹੈ ਤੇ ਮਤ ਬਣਾ ਕੇ ਜਾਣਾ ਕਿ ਹੁਣ ਅਸੀਂ ਪੋਨਾ ਸਾਰੀ ਸਾਰੀ ਸ਼ਕਤੀ ਮੁੰਡਵਾਨ ਨੂੰ ਪਾ ਕੇ ਸ਼੍ਰੋਮਣੀ ਕਾਦੀ ਦਾ ਬਲ ਦੀ ਜੁਬੀ ਸਿੰਘ ਬਾਦਗੀ ਦੇ ਹੱਥੋਂ सुखबीर सिंह जीएस वालिया सारे बेनती है कि सारे हथ खड़े करके सरदार सुखबीर सिंह बादल जी आफा लेना है सारे भेड़ भरा ਪੂਰਤ ਦੇ ਮੇਰੇ ਤੋਂ ਬੜਾ ਬੀਬੀ ਨੇ ਜਿਤਾ ਮੈ ਤੁਸ ਅੱਜ ਦੀ ਜੋ ਅਦਾਦੀ ਹੋ ਰਹੀ ਹੈ ਉਹ ਤਾਂ ਸਭ ਦੇ ਹੱਕ ਚ ਹੋ ਰਹੀ ਹੈ ਔਰ ਇਸ ਵਾਲੀ ਵਿੱਚ ਮੈਨੂੰ ਲੱਗਦਾ ਤੇ ਬਹੁਤ ਦੌਰ ਬਾਅਦ ਕਪੂਰਤਲਾ ਵਿੱਚ ਇਹਦਾ ਸਮਾਗਮ ਹੋ ਰਿਹਾ ਹੈ ਕਿ ਸਰ ਸੁਖਵੀਰ ਸਿੰਘ ਬਾਦਲ ਰੈਲੀ ਨੂੰ ਸੰਭਾਲਣ ਕਰਨਾ ਹੈ ਮੈਨੂੰ ਕੋ ਬਹੁਤ ਸਾਰੇ ਕਰਾਸੇ ਸਾਥੀਓ ਬੋਲਣ ਵਾਲੇ ਪਰ ਮੈਂ ਥੋੜਾ ਸ਼ਰਮਾਂ ਵਿੱਚ ਆਪਣੀ ਸਪੀਚ ਨੂੰ ਸਰਕੋਚ ਕਰ ਮੋਤੰਦੋ ਨੇ ਕਿ ਜੇ ਤੁਸੀਂ ਆਪਣੇ ਆਪ ਨੂੰ ਮਾਰੋਗੇ ਉਹ ਸਮਾਂ ਨਹੀਂ ਆ ਜਦੋਂ ਇਹਦੇ ਚੁੰਨੂ ਬੁੱਲੂ ਆ ਬਣ ਰਹੇ ਔਰ ਗਵਰਨਰ ਵੀ ਕਹਿੰਦੇ ਆ ਕਿ ਅੱਜ ਤੱਕ ਪੁਰਸਤ ਦਾ ਕੁਝ ਵੀ ਸੁਣਿਆ ਨਹੀਂ ਸੋ ਹੱਤਪਾਣ ਕਿ ਬੇਨਤੀ ਕਰਦਾ ਸਾਰੇ ਬੈਠੀ ਸਕੋ ਤੇ ਆ ਕੇ ਕਿ ਬਹੁਤ ਬੜੀਆ ਮੌਕਾ ਬਹੁਤ ਦਲੇਰ ਅਮੀਦਵ ਬਹੁਤ ਘੈਂਡ ਅਮੀਦਵ ਸਾਨੂੰ ਪਾਰਟੀ ਨੇ ਜਿੱਤਦਾ ਸਰਵਜਨ ਸੇ ਸਤਿਕਾਰ ਜੀ ਬੋਲਦਾ ਔਰਗੈਟਿਵ ਵਿੱਚ ਪਹੁੰਚੇ ਹੋ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਹਰਕੇ ਦੇ ਇੰਚਾਰਜ ਸਰਦਾਰ ਹਰਪ੍ਰੀਤ ਸਿੰਘ ਵਾਲੀਆ ਸਾਡੇ ਮੈਂਟਰ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੋਗਰਾਵਾਲਾ ਜੀ ਮੇਰੇ ਵੱਡੇ ਭਾਉ ਸਰਦਾਰ ਜਮੈਲ ਸਿੰਘ ਵਾਹਿਦ ਜੀ ਬਹੁਤ ਦਰਜਾ ਦਰਜਾ ਆਪੂ ਸਹਿਬਾਨ ਦੇ ਪੰਡਾਲ ਵਿੱਚ ਜੁੜ ਕੇ ਬੈਠੇ ਮੇਰੇ ਵੀਰੋ ਭਰਾਓ ਨੌਜਵਾਨੋ ਬੱਚਿਓ ਬੀਬੀਓ ਪੜ੍ਹੋ ਕੱਢ ਕੇ ਬਣਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਨਿਆ ਸਾਹਿਬ ਇਕੱਠ ਕਰਨ ਵਾਲੇ ਤੋਂ ਤੁਸਾਂ ਨੂੰ ਦੱਸ ਦਿੱਸ਼ ਬੜਾ ਨੌਜਵਾਨਾਂ ਦਾ ਇਹਦੇ ਵਿੱਚ ਸਕੂਲੀਅਤ ਹੈ ਪਰ ਮੈਂ ਗੀਤ ਵੀ ਕਰੂੰਗਾ ਕਿ ਨੌਜਵਾਨਾਂ ਨੂੰ ਕਿ ਸਰਤਾਜ ਸਿੰਘ ਵੀਰ ਸਿੰਘ ਬਾਦਲ ਹੋਰਾਂ ਨੇ ਮੇਰੇ ਤੋਂ ਬਾਅਦ ਲੱਗਣ ਲੱਗੇ ਆ ਅਸੀਂ ਥਰਪਲ ਪਲਾਂਟ ਬਣਾ ਕੇ ਪੂਰੇ ਸਰਪੰਚ ਜਿੱਲੀ ਕੀਤੀ ਮੈਂ ਹੋਰ ਦੱਸਣਾ ਚਾਹੁੰਦਾ ਕਿੰਨੇ ਥਰਪਲ ਪਲਾਂਟ ਪੰਜਾਬ ਤੇ ਹੈ ਸਾਰੇ ਬਾਦਲ ਸਾਹਿਬ ਨੇ ਬਣਾਇਆ ਹੈ ਭਾਗੜਾ ਡੈਮ ਤੋਂ ਬਗੈ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਇਆ ਆ ਸ਼ਹਿਰਾਂ ਵਿੱਚ ਦੇਖ ਲਓ ਥੋੜਾ ਸੀਮ ਰਹਿ ਚੀਂ ਵੀ ਨਾ ਪਾਣੀ ਸਭ ਕਾਂ ਕਲੀਆਂ ਨਾਲੀਆਂ ਬਣਾਉਣ ਵਾਲਾ ਖਾਲੀ ਤੇ ਲੈ ਇੱਕ ਨਿਸ਼ਾਨਾ ਦੱਸ ਦਿਓ ਕਾਂਗਰਸ ਦੀ ਜਨੇਟ ਮੁੱਖ ਮੰਤਰੀ ਬੰਨਾ ਸਿੰਘ ਹੈ ਮੁੱਖ ਮੰਤਰੀ ਨਵੋਈ ਔਖੀ ਹੈ ਆ ਦੇਖੋ ਆਪਾਂ ਇੱਕ ਗੌਣ ਆ ਆਪਣੇ ਚੁਰਕਲੇ ਸ਼ੋਰਾਂ ਨੂੰ ਮੁੱਖ ਮੰਤਰੀ ਬਣਾਤਾ ਇੱਕ ਤੇ ਦਿੱਲੀਡਰ ਨਹੀਂ ਬੰਦਾ ਲੀਡਰ ਬੰਦਾ ਜਿਹੜਾ ਅੱਖੋਂ ਨਿਕਲੇ ਤੂਫਾਨਾਂ ਦਾ ਸਾਹਮਣੇ ਇਹਨੇ ਸਾਹਮਣਾ ਕੀਤਾ ਹੋਏ ਸ਼ਰੋਮਣੀ ਕਾਲੀਕਲ ਦੀ ਉਮਰ 103 ਸਾਲ ਹੈ ਦਾ ਪ੍ਰਕਾਸ਼ ਸਿੰਘ ਜੀ ਬਾਦਲ ਖੱਤਰ ਸਾਹਿਬ ਕੇ ਪ੍ਰਧਾਨ ਰਹੇ ਦੇਖੋ 70 ਸਾਲ ਦਾ ਜੀਵਨ 14 ਸਾਲ ਤਾਂ ਜੇਲਾ ਕੱਟਿਆ ਉਦੋਂ ਤੇ ਉਹ ਕੋਈ ਮल्ला ਇਹਦਾ ਕੋਈ ਪੰਜਾਬ ਦਾ ਪਿੰਡ ਨਹੀਂ ਸ਼ਹਿਰ ਨਹੀਂ ਜਿੱਤੇ ਬਾਦਲ ਸਾਹਿਬ ਆਖ ਨਾ ਕਹੇ ਜੋ ਸਰਕਾਰ ਸੀ ਛੋਡੇ ਵਿੱਚ ਬੈਠਦੇ ਸੀ ਛੋਡੇ ਨਾਲ ਗੱਲ ਕਰਦੇ ਸੀ ਸੱਜਣ ਦਛ ਕਰਦੇ ਸੀ ਹੋੜੀਆਂ ਤੁਕ ਤਕਲੀਫਾਂ ਜਾਂਦੇ ਸੀ ਕਈਓ ਤੁਸੀਂ ਦੇਖਿਆ ਪੰਜਾਬ ਡਵੈਲਪਮੈਂਟ यूनिवर्सिटी है थोड़ी जितने भी कॉलेज यूनिवर्सिटी मेडिकल कॉलेज नुकसान कर दें गां तजर्बे कर लग जाने आप कैप्टन अमरिंदर पहले भी पांच साल वास्ते आया सी, फिर तो उनु penata